ਪੰਜਾਬੀਓ, ਸਤਿ ਸ੍ਰੀ ਅਕਾਲ ਵੀ ਸਾਰਿਆਂ। ਹੁਣ ਜਿਹੜੀ ਕਿ ਬਹੁਤ ਵੱਡੀ ਅਪਡੇਟ ਆ ਰਹੀ ਹੈ ਸਾਹਮਣੇ ਡੀਆਈਜੀ ਭੁੱਲਰ ਨੂੰ ਲੈ ਕੇ। ਡੀਆਈਜੀ ਭੁੱਲਰ ਨੂੰ ਸੀਬੀਆਈ ਨੇ ਗ੍ਰਿਫਤਾਰ ਕੀਤਾ ਸੀ, ਜਿਹੜੇ ਨਾਲ ਉਹਨਾਂ ਦੇ ਕੰਟੈਕਟ ਦੇ ਵਿੱਚ ਸੀ ਦਲਾਲ ਕਿਸਾਨੂ ਸਾਰਦਾ, ਇਹਨਾਂ ਨੂੰ ਦੋਨਾਂ ਨੂੰ ਗ੍ਰਿਫਤਾਰ ਕੀਤਾ ਸੀ ਤੇ ਹੁਣ ਅੱਜ ਕੋਰਟ ਦੇ ਵਿੱਚ ਸੁਣਵਾਈ ਆ। ਇਹ ਸੁਣਵਾਈ ਨੂੰ ਲੈ ਕੇ ਕਈ ਗੱਲਾਂ ਦੇ ਬਹੁਤ ਵੱਡੇ ਖੁਲਾਸੇ ਹੋ ਜਾਂਦੇ। ਇੱਕ ਪਾਸੇ ਅੱਜ ਬਿਕਰਮ ਮਜੀਠੀਏ ਦੀ ਇਹਨਾਂ ਦੀ ਜ਼ਮਾਨਤ ਨੂੰ ਲੈ ਕੇ ਤੇ ਫਿਰ ਉਹਨਾਂ ਦੀ ਵੀ ਸੁਣਵਾਈ ਹੈ ਛੇ ਨਵੰਬਰ ਨੂੰ, ਅੱਜ ਛੇ ਤਰੀਕ ਆ ਤੇ ਅੱਜ ਹੁਣ ਕੋਰਟ ਦੇ ਵਿੱਚ ਫੈਸਲਾ ਨਿਕਲ ਕੇ ਦੇਖਦੇ ਆ ਕੀ ਆਊਗਾ, ਬਿਕਰਮ ਮਜੀਠੀਆ ਨੂੰ ਜ਼ਮਾਨਤ ਮਿਲੂ ਜਾਂ ਨਹੀਂ ਮਿਲੂ, ਮਨਜ਼ੂਰ ਹੋਊ ਜਾਂ ਨਹੀਂ ਮਨਜ਼ੂਰ ਹੋਊ। ਤੇ ਇੱਕ ਪਾਸੇ ਹੁਣ ਸੀਨੀਅਰ ਪੱਤਰਕਾਰਾਂ ਵੱਲੋਂ ਇਸ ਕਈ ਗੱਲਾਂ ਤੇ ਖੁਲਾਸੇ ਹੋ ਜਾਂਦੇ ਆ, ਡੀਆਈਜੀ ਭੁੱਲਰ ਨੂੰ ਲੈ ਕੇ, ਦਲਾਲ ਕਿਸਾਨੂ ਸਾਰਦਾ ਨੂੰ ਲੈ ਕੇ ਤੇ ਇੱਕ ਪਾਸੇ ਬਿਕਰਮ ਮਜੀਠੀਆ ਨੂੰ ਲੈ ਕੇ। ਪਹਿਲਾਂ ਵੀਡੀਓ ਸੁਣਾ ਦਈਏ, ਫਿਰ ਕਰਦੇ ਆ ਅੱਗੇ ਗੱਲਬਾਤ।
ਮੁੱਖ ਤੌਰ ਤੇ ਜਿਹੜੀ ਖਬਰ ਸਾਹਮਣੇ ਆ ਰਹੀ ਹੈ, ਸੀਬੀਆਈ ਨੇ ਡੀਆਈਜੀ ਭੁੱਲਰ ਨੂੰ ਗ੍ਰਿਫਤਾਰ ਕੀਤਾ, ਨਾਲੇ ਕੀਤਾ ਕਿਸ਼ਾਨੂ ਸ਼ਾਰਦਾ ਨੂੰ। ਦੋਨਾਂ ਦਾ ਰਿਮਾਂਡ ਅੱਜ ਖਤਮ ਹੋਣ ਵਾਲਾ ਹੈ। ਅੱਜ ਦੋਨਾਂ ਨੂੰ ਸੀਬੀਆਈ ਨੇ ਕੋਰਟ ਦੇ ਵਿੱਚ ਪੇਸ਼ ਕਰਨਾ ਹੈ। ਇਸ ਮੁਤਲਕ ਜਾਣਕਾਰੀ ਲਵਾਂਗੇ, ਨਾਲ ਹੀ ਗੱਲਬਾਤ ਕਰਾਂਗੇ ਬਿਕਰਮ ਸਿੰਘ ਮਜੀਠੀਆ ਦੀ ਅੱਜ ਜ਼ਮਾਨਤ ਤੇ ਸੁਣਵਾਈ ਹੋਣੀ ਹੈ, ਕਿ ਉਹਨਾਂ ਨੂੰ ਜ਼ਮਾਨਤ ਮਿਲਦੀ ਹੈ ਨਹੀਂ ਮਿਲਦੀ। ਇਹਨਾਂ ਦੋਨਾਂ ਮੁੱਦੇ ਤੇ ਗੱਲਬਾਤ ਕਰਨਾ ਜੁੜੇ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਭੁੱਲਰ ਸਾਹਿਬ, ਡੀਆਈਜੀ ਭੁੱਲਰ ਦਾ ਜਿਹੜਾ ਰਿਮਾਂਡ ਤੇ ਕਿਸ਼ਾਨੂ ਸ਼ਾਰਦਾ ਦਾ ਰਿਮਾਂਡ ਦੋਨਾਂ ਦਾ ਅੱਜ ਖਤਮ ਹੋ ਰਿਹਾ ਹੈਗਾ ਤੇ ਅੱਜ ਕੋਰਟ ਦੇ ਵਿੱਚ ਸੀਬੀਆਈ ਨੇ ਉਹਨਾਂ ਨੂੰ ਪੇਸ਼ ਕਰਨਾ ਹੈ। ਕੀ ਰਿਮਾਂਡ ਸੀਬੀਆਈ ਮੰਗੇਗੀ ਹੋਰ?
ਬਿਲਕੁਲ, ਸਭ ਤੋਂ ਵੱਡੀ ਇਹ ਗੱਲ ਹੈ ਕਿ ਅੱਜ ਦਾ ਜਿਹੜਾ ਰਿਮਾਂਡ ਆ ਉਹ ਅੱਜ ਖਤਮ ਹੋ ਰਿਹਾ ਵਾ, ਕਿਉਂਕਿ ਜਿਹੜਾ ਕ੍ਰਿਸ਼ਾਨੂ ਸ਼ਾਰਦਾ ਦਾ ਰਿਮਾਂਡ ਸੀ ਉਹ ਨੌ ਦਾ ਮਿਲਿਆ ਸੀ, ਜਦ ਕਿ ਪੰਜ ਦਿਨ ਦਾ ਜਿਹੜਾ ਰਿਮਾਂਡ ਆ ਉਹ ਡੀਆਈਜੀ ਹਰਚਰਨ ਸਿੰਘ ਭੁੱਲਰ ਦਾ ਮਿਲਿਆ ਸੀ ਤੇ ਅੱਜ ਦੋਨਾਂ ਦਾ ਰਿਮਾਂਡ ਜਿਹੜਾ ਵਾ ਉਹ ਖਤਮ ਹੋ ਚੁੱਕਾ। ਅੱਜ ਮੁੜ ਸਵੇਰੇ ਜਿਹੜਾ ਵਾ ਦਸ ਵਜੇ ਦੇ ਕਰੀਬ ਦੋਨਾਂ ਨੂੰ, ਡੀਆਈਜੀ ਹਰਚਰਨ ਸਿੰਘ ਭੁੱਲਰ ਤੇ ਉਹਨਾਂ ਦਾ ਜਿਹੜਾ ਦਲਾਲ ਆ ਕ੍ਰਿਸ਼ਨ ਸਿੰਘ ਕ੍ਰਿਸ਼ਾਨੂ ਸ਼ਾਰਦਾ, ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਊਗਾ ਤੇ ਮੁੜ ਤੋਂ ਸੀਬੀਆਈ ਦੇ ਜੋ ਜਾਣਕਾਰ ਦੱਸਦੇ ਨੇ ਕਿ ਉਹਨਾਂ ਦਾ ਰਿਮਾਂਡ ਹਾਸਲ ਕੀਤਾ ਜਾ ਸਕਦਾ, ਕਿਉਂਕਿ ਦੋਨਾਂ ਦੀ ਪੁੱਛਗਿੱਛ ਕਾਫੀ ਲੰਮੀ ਹੋ ਚੁੱਕੀ ਹੈ। ਕ੍ਰਿਸ਼ਾਨੂ ਸ਼ਾਰਦਾ ਦੀ ਨੌ ਦਿਨ ਪੁੱਛਗਿੱਛ ਹੋਈ ਹੈ, ਦੂਜਾ ਹਰਚਰਨ ਸਿੰਘ ਭੁੱਲਰ ਉਹਨਾਂ ਦੀ ਪੰਜ ਦਿਨ ਪੁੱਛਗਿੱਛ ਹੋਈ ਹੈ ਤੇ ਇਹਨਾਂ ਚੌਦਾਂ ਦਿਨਾਂ ਦੌਰਾਨ ਸੀਬੀਆਈ ਦੇ ਹੱਥ ਬਹੁਤ ਕੁਝ ਲੱਗਾ। ਖਾਸ ਕਰਕੇ ਬੀਤੇ ਤੋਂ ਬੀਤੇ ਦਿਨ ਹੀ ਹਰਚਰਨ ਸਿੰਘ ਭੁੱਲਰ ਦੇ ਜਿਹੜੇ ਕਰੀਬੀ ਨੇ, ਜਿਹੜੇ ਇਸ ਕਾਂਡ ਦੇ ਨਾਲ ਜੁੜੇ ਨੇ, ਉਹਨਾਂ ਦੇ ਘਰਾਂ ਤੇ ਉਹਨਾਂ ਦੇ ਟਿਕਾਣਿਆਂ ਤੇ ਵੀ ਸੀਬੀਆਈ ਨੇ ਛਾਪੇਮਾਰੀ ਕੀਤੀ ਗਈ ਸੀ। ਕਰੀਬ ਸੱਤ ਥਾਵਾਂ ਤੇ ਛਾਪੇਮਾਰੀ ਕੀਤੀ ਗਈ ਨੇ, ਜਿਹੜੇ ਲੁਧਿਆਣੇ ਦੇ, ਮਾਛੀਵਾੜੇ ਦੇ ਤੇ ਪਟਿਆਲੇ ਦੇ ਜਿਹੜੇ ਰੀਅਲ ਸਟੇਟ ਦੇ ਵਾਲਾ ਕੰਮ ਕਰਨ ਵਾਲੇ ਕਾਰੋਬਾਰੀ ਜਾਂ ਜਿਹੜੇ ਪੰਜਾਬ ਦੇ ਮੋਟੇ ਵਪਾਰੀ ਨੇ, ਉਹਨਾਂ ਦੇ ਘਰ ਤੇ ਟਿਕਾਣਿਆਂ ਤੇ ਸੀਬੀਆਈ ਨੇ ਜਿਹੜਾ ਵਾ ਛਾਪੇਮਾਰੀ ਕੀਤੀ, ਸਰਚ ਕੀਤੀ ਸੀ। ਸਰਚ ਅਭਿਆਨ ਦੇ ਤਹਿਤ ਉਹਨਾਂ ਨੂੰ ਕਾਫੀ ਕੁਝ ਦਸਤਾਵੇਜ਼ ਮਿਲੇ ਨੇ।
ਪੈਸੇ ਵੀ ਮਿਲੇ ਨੇ, ਹੋਰ ਤੋਂ ਹੋਰ ਜ਼ਿਆਦਾ ਪੰਜਾਹ ਤੋਂ ਜ਼ਿਆਦਾ ਜਿਹੜਾ ਪ੍ਰਾਪਰਟੀ ਦੇ ਨਾਲ ਰਿਲੇਟਡ ਜਿਹੜੇ ਦਸਤਾਵੇਜ਼ ਆ, ਉਹ ਵੀ ਸੀਬੀਆਈ ਦੇ ਹੱਥ ਲੱਗੇ ਨੇ।
ਜੀ।
ਦੂਜਾ, ਇਸੇ ਦੌਰਾਨ ਹੀ ਕ੍ਰਿਸ਼ਾਨੂ ਸ਼ਾਰਦਾ ਨੇ ਬਹੁਤ ਕੁਝ ਦੱਸਿਆ ਕਿ ਉਹਨਾਂ ਦੀ ਜਿਹੜੀ ਇਸ ਨਾਲ ਲੰਮੇ ਸਮੇਂ ਤੋਂ ਪੰਜਾਬ ਦੇ ਪੋਲੀਟੀਸ਼ੀਅਨ, ਕੁਝ ਜੁਡੀਸ਼ੀਅਲ ਨਾਲ ਸੰਬੰਧ ਰੱਖਣ ਵਾਲੇ ਅਫਸਰਾਂ ਦੇ ਨਾਲ ਵੀ ਉਹਨਾਂ ਦੇ ਸੰਬੰਧ ਸੀ, ਉਹ ਵੀ ਜਿਹੜੇ ਦਸਤਾਵੇਜ਼ ਆ ਉਹ ਸੀਬੀਆਈ ਕੋਰਟ ਦੇ ਵਿੱਚ ਪੇਸ਼ ਕਰ ਸਕਦੀ ਆ। ਦੂਜਾ, ਡੀਆਈਜੀ harCharan Singh ਭੁੱਲਰ ਦੇ ਮਾਮਲੇ ਦੇ ਵਿੱਚ ਉਹ ਜਿਹੜੀ ਸੀਬੀਆਈ ਆ ਇਸ ਕਰਕੇ ਵੀ ਰਿਮਾਂਡ ਮੰਗ ਸਕਦੀ ਆ ਕਿ ਉਹਨਾਂ ਨੂੰ ਬਹੁਤ ਕੁਝ ਅਜਿਹਾ ਮਿਲਿਆ ਜਿਨ੍ਹਾਂ ਦੀ ਤਸਦੀਕ ਜਾਂ ਤਫਤੀਸ਼ ਕਰਾਉਣੀ ਬੜੀ ਜ਼ਰੂਰੀ ਆ। ਜਾਂ ਇਹ ਵੀ ਹੋ ਸਕਦਾ ਕਿ ਉਹ ਕੋਰਟ ਦੇ ਵਿੱਚ ਕਹਿ ਸਕਦਾ ਕਿ ਇਹਨਾਂ ਨੂੰ ਆਹਮਣੇ ਸਾਹਮਣੇ ਬਿਠਾ ਕੇ ਵੀ ਜਿਹੜੀ ਆ ਅਸੀਂ ਨਿਸ਼ਾਨਦੇਹੀਆਂ ਕਰਵਾਉਣੀਆਂ ਨੇ। ਦੂਜੀ ਹੋ ਸਕਦਾ ਕਿ।
ਹਾਂਜੀ, ਵੀਡੀਓ ਤੁਸੀਂ ਬਈ ਸੁਣੀ ਲਈ ਹੈ, ਜਿਹਦੇ ਵਿੱਚ ਹੁਣ ਦਲਾਲ ਕਿਸਾਨੂ ਨੂੰ ਤੇ ਡੀਆਈਜੀ ਭੁੱਲਰ ਨੂੰ ਸੀਬੀਆਈ ਗ੍ਰਿਫਤਾਰ ਕਰਦੀ ਹੈ। ਬਾਅਦ ਦੇ ਵਿੱਚ ਜਿਹੜੇ ਇਹਨਾਂ ਦੇ ਕੰਟੈਕਟ ਦੇ ਵਿੱਚ ਆ, ਸਾਰੇ ਹੀ ਜੋ ਸੀਬੀਆਈ ਵੱਲੋਂ ਆਪਣੀ ਨਿਗਾਹ ਦੇ ਵਿੱਚ ਲਿਆਤੇ ਨੇ, ਤੇ ਹੁਣ ਇਹਨਾਂ ਤੇ ਸਾਰਿਆਂ ਤੇ ਜਿਵੇਂ ਜਿਵੇਂ ਬਈ ਇਹ ਜਾਂਚ ਹੋ ਰਹੀ ਆ ਤੇ ਉਵੇਂ ਉਵੇਂ ਕਾਰਵਾਈ ਹੋਣੀ ਹੈਗੀ। ਤੇ ਹੁਣ ਇਸ ਮਾਮਲੇ ਨੂੰ ਲੈ ਕੇ ਇੱਕ ਪਾਸੇ ਨਾਲ ਨਾਲ ਬਿਕਰਮ ਮਜੀਠੀਆ ਦੀ ਖਬਰ ਆ ਰਹੀ ਹੈ, ਜਿਨ੍ਹਾਂ ਦੀ ਅੱਜ ਛੇ ਤਰੀਕ ਨੂੰ ਫੇਰ ਸੁਣਵਾਈ ਹੈ ਕੋਰਟ ਦੇ ਵਿੱਚ, ਤੇ ਇਸ ਮਾਮਲੇ ਨੂੰ ਲੈ ਕੇ ਬਿਕਰਮ ਮਜੀਠੀਆ ਦੇ ਅੱਗੇ ਜ਼ਮਾਨਤ ਮਿਲੂ ਜਾਂ ਨਹੀਂ ਮਿਲੂ, ਕਿਉਂਕਿ ਉਹਨਾਂ ਦੀ ਅੱਜ ਕੋਰਟ ਦੇ ਵਿੱਚ ਜ਼ਮਾਨਤ ਤੇ ਇਹ ਰੱਖਿਆ ਹੋਇਆ ਸਾਰਾ ਫੈਸਲਾ, ਉਹਨਾਂ ਦੇ ਵਕੀਲ ਬੰਨਿਓ ਕਿਹਾ ਜਾਂਦਾ ਵੀ ਛੇ ਤਰੀਕ ਨੂੰ ਉਹਨਾਂ ਦੀ ਜ਼ਮਾਨਤ ਮਨਜ਼ੂਰ ਹੋਊਗੀ। ਕਹਿਣ ਦਾ ਮਤਲਬ ਹੁਣ ਮਨਜ਼ੂਰ ਹੋਊ ਜਾਂ ਨਹੀਂ ਹੋਊ, ਇਹ ਅੱਗੇ ਤੇ ਆਪਾਂ ਅਗਲੀ ਵੀਡੀਓ 'ਚ ਸਾਂਝੀ ਕਰਾਂਗੇ ਖਬਰ, ਪਰ ਕੋਰਟ ਦੇ ਵਿੱਚ ਅੱਜ ਸੁਣਵਾਈ ਜ਼ਰੂਰ ਆ ਬਿਕਰਮ ਮਜੀਠੀਆ ਦੀ। ਤੇ ਬਾਈ ਜਿਹੜੀ ਹੁਣ ਤੱਕ ਦੀ ਅਪਡੇਟ ਸੀ ਡੀਆਈਜੀ ਭੁੱਲਰ ਮਾਮਲੇ ਨੂੰ ਲੈ ਕੇ, ਤਾਂ ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦੇ ਰਹੋ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।